ਸਰ ਜਿਹੜੀ 56 ਗ੍ਰਾਮ ਹੈਰੋਨ ਫੜੀ ਹੈ ਕਿੱਥੋਂ ਫੜੀ ਹੈ ਸਰ ਦੇਖੋ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਤੇ ਐਸ.ਪੀ.ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜਿਆਂ ਸਰਾਂ ਦੇ ਵਰਕਰਾਂ ਆਪ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮਹਮਾ ਬਿੱਟੀ ਹੋਈ ਆ ਇਸ ਦੇ ਅਧੀਨ ਹੀ ਸਾਡਾ ਇੱਕ ਸੀ.ਐਸ.ਟਾਫ ਬੰਨ ਵਾਲੇ ਐਸ.ਆਈ.ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬਸ ਡਾ ਨੇੜੇ ਗਣੇਸ਼ਾ ਵਸਤੀ ਤੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਔਰ ਪਗੋਪੀ ਨੂੰ ਉਸਤੇ ਕਾਬੂ ਕਰਕੇ ਉਸ ਤੋਂ ਅਸੀਂ 56 ਗ੍ਰਾਮ ਹੈਰਵਨ ਦੀ ਬਰਾਮਦਗੀ ਕੀਤੀ ਆ ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰਤੇਗ ਬਾਂਦਰ ਮਹੱਲੇ ਦੇ ਵਿੱਚ ਰਹਿੰਦਾ ਸੀ ਇਹ ਵਾਰ-ਵਾਰ ਸ਼ਹਿਰ ਦੇ ਵਿੱਚ ਮਹੱਲੇ ਬਦਲ-ਬਦਲ ਕੇ ਰਹਿ ਰਿਹਾ ਹੁਣ ਇਹ ਫੇਰ ਚਾਰ ਬਟੰਡਾ ਦੇ ਵਿੱਚ ਰਹਿ ਰਿਹਾ ਇਹ ਤੇ ਪਹਿਲਾ ਮੁਕਦਮਾ ਦਰਜ ਹੋ ਸਕਦਾ ਹਾਂ ਹਾਂ ਇਹ ਜਿਹੜਾ ਵਿਅਕਤੀ ਆ ਨਸ਼ੇ ਦਾ ਸਦਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ 7 ਵੱਖ-ਵੱਖ ਥਾਣੇ ਸਾਡੇ ਬਠਿੰਡਾ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ 7 ਐਨਡੀਪੀ ਐਕਟ ਅਧੀਨ ਮੁਕੱਦਮੇ ਦਰਜਾ ਤੇ ਅਸੀਂ ਇਹਦੀ ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀ ਐਕਟ ਦੇ ਅਧੀਨ ਦੇ ਅਧੀਨ ਧਰਾਵਾਂ ਦੇ ਉਹਨੂੰ ਵੀ ਅਸੀਂ ਫ੍ਰੀਜ਼ ਕਰਵਾ ਰਹੇ ਹਾਂ ਤੇ ਬਾਅਦ ਦੇ ਵਿੱਚ ਇਹਦੀ ਲिलाਮੀ ਕਰਵਾਈ ਜਾਵੇ ਸਰ ਰਹਿਣ ਵਾਲੇ ਕਿੱਥੋਂ ਨੇ ਇਹ ਇਹ ਜਿਹੜਾ ਵਿਅਕਤੀ ਆ ਇਹ ਪਹਿਲਾਂ ਤਾਂ ਗੁਰਤੇਗ ਬਾਦਰ ਮਹੱਲਾ ਗੁਰਤੇਗ ਬਾਦਰ ਬਠਿੰਡਾ ਵਿੱਚ ਰਹਿੰਦਾ ਸੀ ਤੇ ਮਹੱਲੇ ਬਦਲ ਬਦਲ ਕੇ ਰਹਿਣ ਦਾ ਆਦੀ ਆ ਤੇ ਹੁਣ ਇਹ ਇਹ ਫੇਜ਼ ਨੰਬਰ 4 ਬਠਿੰਡਾ ਦੇ ਵਿੱਚ ਰਹਿ ਰਿਹਾ ਇਹ ਬਸ ਦਿਖਾਵੇ ਦੇ ਤੌਰ ਤੇ ਇਹ ਇਹ ਲੋਕਾਂ ਨੂੰ ਸ਼ੋ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਪਰ ਇਹ ਵੇਚਦਾ ਨਸ਼ੇ ਦਾ ਧੰਦਾ ਕਰਦਾ